ਕਈਆਂ ਦੇ ਪੈਣਗੀਆਂ ਧਰਨਾ, ਕਿਉਂਕਿ ਮੇਰੇ ਕੋਲੇ ਆ ਗਿਆ ਲਲਿਤ ਕੁਮਾਰ ਸ਼ਰਮਾ, ਜਿਹਨੇ ਆਪਣੇ ਕੋਲੇ ਅੱਜ ਕਰੋਸ਼ੀਆ ਦਾ ਵੀਜ਼ਾ ਲੈ ਲਿਆ। ਕਿਉਂ ਵੀ ਕਰੋਸ਼ੀਆ, ਬੱਲਾ ਦਾ ਬਹੁਤ ਬਹੁਤ ਮੁਬਾਰਕਾਂ ਤੈਨੂੰ।
Thank you ਭਾਜੀ, thank you so much ਭਾਜੀ।
ਲਲਿਤ ਨੂੰ ਬਹੁਤ ਬਹੁਤ ਮੁਬਾਰਕਾਂ, ਇਹਦੇ ਪੇਸ਼ੈਂਸ ਦੀ, ਇਹਦੇ ਟਰਸਟ ਦੀ, ਇਹਦੀ ਮਿਹਨਤ ਦੀ ਜਿੱਤ ਹੋਈ ਅੱਜ। ਇਹ ਵੀਜ਼ਾ ਲੈਣ ਲਈ ਸਾਡੀ ਵੀ ਬਹੁਤ ਮਿਹਨਤ ਲੱਗੀ ਆ, ਅਸੀਂ ਵੀ ਇਹਦੇ ਮੁਕੱਦਰਾਂ ਨਾਲ ਪੂਰਾ ਲੜੇ ਆ, ਇਹਨੇ ਵੀ ਪੂਰਾ ਸਾਥ ਦਿੱਤਾ। ਅੱਜ ਤੱਕ ਇੱਕ ਵਾਰੀ ਵੀ ਇਹਦੇ ਦਿਮਾਗ ਦੇ ਵਿੱਚ ਇਹ ਨਹੀਂ ਆਇਆ ਕਿ ਕਿਉਂ, ਕਿੱਦਾਂ। ਐਦਾਂ ਦੇ ਕਲਾਇੰਟ ਬਹੁਤ ਘੱਟ ਮਿਲਦੇ ਆ। ਐਦਾਂ ਸਾਨੂੰ ਬੜਾ ਸ਼ੁਕਰ ਹੁੰਦਾ, ਕਈ ਵਾਰੀ ਪਰਮਾਤਮਾ ਅੱਗੇ ਅਸੀਂ ਇਹੀ ਅਰਦਾਸ ਕਰਦੇ ਹੁੰਦੇ ਆ ਕਿ ਸਾਨੂੰ ਵਧੀਆ ਕਲਾਇੰਟ ਜ਼ਰੂਰ ਦੇਈ, ਜਿਹਦੇ ਪਿੱਛੇ ਅਸੀਂ ਮਿਹਨਤ ਕਰੀਏ, ਕੱਲ੍ਹ ਨੂੰ ਉਹਨੂੰ ਰਿਜ਼ਲਟ ਦਈਏ ਤੇ ਉਹ ਜਦੋਂ ਉਹਨੂੰ ਬਣ ਕੇ ਆਵੇ, ਉਹਨੂੰ ਖੁਸ਼ੀ ਵੀ ਉਨੀ ਹੋਵੇ ਜਿੰਨੀ ਸਾਡੀ ਮਿਹਨਤ ਲੱਗੀ ਆ। ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਆ ਘਰ ਦੇ ਵਿੱਚ, ਚਾਹੇ ਖੀਰ ਬਣਾਉਂਦੇ ਆ, ਇੱਕ ਇੱਕ ਚੀਜ਼ ਆਪਾਂ ਪਾਉਂਦੇ ਆ, ਉਹ ਜਦੋਂ ਮਿੱਠੀ ਬਣਦੀ ਹੈ ਤੇ ਜਦੋਂ ਕੋਈ ਖਾ ਕੇ ਉਹ ਕਹਿੰਦਾ ਨਾ ਵਾਹ ਵਾਹ, ਉਹ ਬਣਾਏ ਦਾ ਜਿਹੜਾ ਹੁੰਦਾ ਨਾ, ਮਿਹਨਤ ਕੀਤੀ ਹੁੰਦੀ ਆ, ਉਹਦਾ ਸਵਾਦ ਉਦੋਂ 10 ਗੁਣਾ ਹੋ ਜਾਂਦਾ ਬਣਾਉਣ ਵਾਲੇ ਲਈ ਕਿ ਮੇਰੀ ਮਿਹਨਤ ਕੰਮ ਆ ਗਈ। ਅੱਜ ਜਦੋਂ ਅਸੀਂ ਵੀਜ਼ਾ ਲੈ ਕੇ ਦਿੱਤਾ, ਇਹਦੇ ਨਾਲ ਅਸੀਂ ਅੰਬੈਸੀ ਇਹ ਆਪਣੀ ਦੱਸੂਗਾ ਕਿੱਦਾਂ ਇਹਨੂੰ ਸਰਵਿਸ ਲੱਗੀ, ਕਿਵੇਂ ਕਿਵੇਂ ਅਸੀਂ ਇਹਦਾ ਸਾਥ ਦਿੱਤਾ। ਤੇ ਜਦੋਂ ਉਹ ਅਸੀਂ ਕੀਤਾ, ਜਦੋਂ ਅਸੀਂ ਅੱਜ ਇਹਨੂੰ ਵੀਜ਼ਾ ਦਿੱਤਾ, ਜੋ ਉਹਦੀ ਖੁਸ਼ੀ ਸੀ ਤੇ ਅੱਧੇ ਬੋਲ ਤੇ ਕਹਿਣ ਤੇ ਇਹਨੇ ਪੇਮੈਂਟਾਂ, ਅੱਧੇ ਬੋਲ ਕਹਿਣ ਤੇ ਵੀਜ਼ਾ, ਸਾਰਾ ਕੁਝ ਬਹੁਤ ਸੋਹਣਾ ਤਰੀਕੇ ਨਾਲ ਹੋਇਆ। ਇਹ ਖੁਸ਼ੀ ਜਦੋਂ ਮਾਲੀ ਨੂੰ ਮੈਂ ਬਾਰ-ਬਾਰ ਕਹਿੰਦਾ ਬੜੀ ਹੁੰਦੀ ਆ। ਅੱਜ ਅਸੀਂ ਇਹ ਕੁਕਿੰਗ ਸਾਡੀ ਸੰਪੰਨ ਹੋਈ ਆ, ਕੰਮ ਕਰਕੇ ਅਸੀਂ ਡਨ ਕਰਤਾ। ਅੱਜ ਲਲਿਤ ਕੁਮਾਰ ਸ਼ਰਮਾ ਨੂੰ ਆਪਾਂ ਵੀਜ਼ਾ ਦੇ ਰਹੇ ਆ। ਮੈਨੂੰ ਇਹਦੇ ਨਾਲ ਵੱਧ ਖੁਸ਼ੀ ਹੈ ਕਿਉਂਕਿ ਵਿਸ਼ਵਾਸ ਦੀ ਜਿੱਤ ਹੋਈ ਹੈ। ਇੱਕ ਵਾਰ ਤਾਂ ਮੇਰਾ ਵੀ ਮਨ ਡੋਲ ਗਿਆ ਸੀ, ਯਾਰ ਇਹਦਾ ਹੋਊਗਾ ਜਾਂ ਨਹੀਂ ਹੋਊਗਾ, ਕਿਉਂਕਿ ਦੋ ਵਾਰੀ ਕੰਪਨੀਆਂ ਬੈਕ ਆਊਟ ਕਰ ਗਈਆਂ ਸੀ, ਕੁਝ ਪ੍ਰੋਬਲਮ ਆ ਗਈ ਸੀ, ਬੰਦਿਆਂ ਨੇ ਪੇਮੈਂਟਾਂ ਵਗੈਰਾ 'ਚ ਖਰਾਬ ਕਰਤੇ ਸੀ। ਇਹ ਉਹੀ 20 ਬੰਦਿਆਂ ਦੇ ਗਰੁੱਪਾਂ ਦੇ ਵਿੱਚੋਂ ਹੈ। ਸੋ ਜਦੋਂ ਹੁਣ ਚੀਜ਼ ਨਿਕਲੀਆਂ, ਡਨ ਹੋਈਆਂ, ਸਾਨੂੰ ਇਹਦੇ ਨਾਲ ਵੱਧ ਖੁਸ਼ੀ ਹੈ। ਬਾਕੀ ਲਲਿਤ, ਬਹੁਤ ਬਹੁਤ ਮੁਬਾਰਕਾਂ ਤੈਨੂੰ।
Thank you ਭਾਜੀ, thank you much ਭਾਜੀ।
ਕਿੱਦਾਂ ਤੇਰੀ ਜਰਨੀ ਰਹੀ, ਕਿੱਦਾਂ ਦਾ ਤੈਨੂੰ ਯਕੀਨ ਇੰਨਾ ਕਿਵੇਂ ਆਇਆ, ਸਾਰਾ ਕੁਝ ਦੱਸ ਪਹਿਲਾਂ ਤਾਂ ਆਪਣੇ ਬਾਰੇ, ਕਿਵੇਂ ਸਾਨੂੰ ਲੱਭਿਆ, ਆਪਣੇ ਦਿਲ ਦੀ ਗੱਲਾਂ।
ਭਾਜੀ, ਮੈਂ ਸਭ ਤੋਂ ਪਹਿਲਾਂ ਇੰਸਟਾਗ੍ਰਾਮ 'ਤੇ ਐਡ ਦੇਖੀ ਅੱਜ ਤੋਂ ਮਤਲਬ ਕਿ 1.5 ਕੁ ਸਾਲ ਪਹਿਲਾਂ ਤੁਹਾਡੀ, ਅਤੇ ਮੈਂ ਉਦੋਂ ਤੁਹਾਨੂੰ ਆਫਿਸ ਵਿਜ਼ਿਟ ਕੀਤਾ, ਪਰ ਉਦੋਂ ਮੈਂ ਮਤਲਬ ਕਿ ਤੁਹਾਨੂੰ ਕੇਸ ਨਹੀਂ ਦੇ ਕੇ ਗਿਆ ਸੀ, ਆਪਣਾ ਅਪਲਾਈ ਨਹੀਂ ਕਰਕੇ ਗਿਆ ਸੀਗਾ।
ਜੀ।
ਅਤੇ ਫਿਰ ਉਹ ਤੋਂ 3 ਮਹੀਨੇ ਬਾਅਦ ਫਿਰ ਮੈਂ ਦੁਬਾਰਾ ਤੁਹਾਡੇ ਆਫਿਸ ਆਇਆ ਅਤੇ ਫਿਰ ਮੈਨੂੰ ਵਿਸ਼ਵਾਸ ਤਾਂ ਪਹਿਲਾਂ ਹੀ ਸੀਗਾ ਕਿ ਹਾਂ, ਕਿ ਜੋ ਜੋ ਤੁਸੀਂ ਗੱਲ ਕਹੀ ਸੀਗੀ ਕਿ ਹਾਂ ਇੱਥੋਂ ਲੱਗੂਗਾ, ਮਤਲਬ ਮਨ 'ਚ ਵਿਸ਼ਵਾਸ ਵੀ ਸੀਗਾ ਕਿ ਹਾਂ ਇੱਥੋਂ ਵੀਜ਼ਾ ਲੱਗੂਗਾ ਹੀ ਲੱਗੂਗਾ।
ਅੱਛਾ, ਫਿਰ ਕੀ ਸੋਚ ਕੇ ਆਏ? ਹਾਂ ਬਈ ਇੱਥੋਂ ਲੈ ਕੇ ਜਾਏਗਾ ਵੀਜ਼ਾ।
ਅਤੇ ਹਾਂਜੀ, ਅਤੇ ਉਹੀ ਫਿਰ ਯਕੀਨ ਸੀਗਾ ਤੁਹਾਡੇ ਉੱਪਰ, ਫਿਰ ਮੈਂ ਅਪਲਾਈ ਕਰਕੇ ਗਿਆ।
ਅੱਛਾ, ਪਰ ਇੰਨਾ ਕਿੰਨਾ ਕਿ ਤੁਸੀਂ ਜਦੋਂ ਅਪਲਾਈ ਕਰਤਾ, ਤੁਸੀਂ ਪੁੱਛੋ ਵੀ ਨਾ, ਇਹ ਵੀ ਨਾ ਕਰੋ, ਸਿਰਫ ਤੁਸੀਂ ਇਨਫੋਰਮੇਸ਼ਨ ਵਾਲੀਆਂ ਗੱਲਾਂ ਜੋ ਅਪਡੇਸ਼ਨ ਆਉਂਦੀਆਂ ਸੀ, ਨਾਲ ਨਾਲ ਤੁਸੀਂ ਅਪਡੇਟ ਵੀ ਹੁੰਦੇ ਰਹੇ ਪੂਰੇ ਵਧੀਆ ਤਰੀਕੇ ਨਾਲ। ਸੋਸ਼ਲ ਮੀਡੀਆ ਤੇ ਵੀ ਦੇਖ ਰਹੇ, YouTube ਵੀ ਦੇਖ ਰਹੇ, ਸਾਰੀ ਇਨਫੋਰਮੇਸ਼ਨ ਮੇਰੇ ਨਾਲ ਇੰਟਰੈਕਟ ਹੁੰਦੇ ਸੀਗੇ, ਪਰ ਕਦੇ ਤੁਸੀਂ ਇਹ ਨਹੀਂ ਪੁੱਛਿਆ, ਨੈਗੇਟਿਵ ਕੋਈ ਨਹੀਂ ਗੱਲ ਕੀਤੀ, ਪੋਜ਼ਿਟਿਵ ਗੱਲਾਂ ਹੀ ਕੀਤੀਆਂ। ਉਹ ਕਿਵੇਂ?
ਉਹ ਭਾਜੀ ਤੁਹਾਡੀਆਂ ਸਟੋਰੀਆਂ ਦੇਖਦੇ ਸੀਗੇ ਆਪਾਂ, ਫਿਰ ਉਹਨੂੰ ਦੇਖ ਕੇ ਸਾਨੂੰ ਹਾਂ ਯਕੀਨ ਹੋ ਗਿਆ ਹਾਂ ਕਿ ਇੱਕ ਦਿਨ ਸਾਡਾ ਵੀ ਵੀਜ਼ਾ ਲੱਗੂਗਾ ਹੀ ਲੱਗੂਗਾ।
ਵੀ ਜਿੰਨੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਂਦੀ ਸੀ, ਤੁਹਾਨੂੰ ਇੱਦਾਂ ਲੱਗਦਾ ਸੀ ਯਾਰ ਬਾਕੀ ਇਹ ਅਪਡੇਸ਼ਨ ਸਹੀ ਹੈ।
ਹਾਂਜੀ ਭਾਜੀ, ਇਹ ਵੀ ਗੱਲ ਹੈ ਕਿ ਤੁਸੀਂ ਜੋ ਦੱਸਦੇ ਸੀ ਸਾਨੂੰ ਸੱਚ ਸਾਡੇ ਅੱਗੇ ਰੱਖਦੇ ਸੀ ਕਿ ਹਾਂ ਕਿ ਇਹ ਕੰਮ ਹੋਇਆ ਹੈ, ਕਿ ਹੁਣ ਇਸ ਟਾਈਮ ਥੋੜ੍ਹਾ ਸਾਨੂੰ ਦੇਖਣਾ ਪੈਣਾ ਹੈ।
ਅੱਜ ਦੇ ਟਾਈਮ ਦੇ ਵਿੱਚ ਦੋਸਤੋ ਇਹ ਬਹੁਤ ਜ਼ਰੂਰੀ ਹੈ। ਕਈ ਵਾਰੀ ਮੈਂ ਬਾਰ-ਬਾਰ ਕਹਿੰਦਾ ਹਾਂ, ਅਸੀਂ ਰੱਬ ਨਹੀਂ ਹੈਗੇ, ਅਸੀਂ ਠੱਗ ਨਹੀਂ ਹੈਗੇ। ਕਈ ਚੀਜ਼ਾਂ ਸਾਡੇ ਹੱਥ 'ਚ ਵੀ ਨਹੀਂ ਹੁੰਦੀਆਂ। ਅਸੀਂ ਵੀ ਇੱਕ ਤਰੀਕੇ ਨਾਲ ਲਾਇਰ ਆ, ਤੁਹਾਡੀ ਫਾਈਲ ਨੂੰ ਪ੍ਰੋਸੈਸ ਕਰ ਸਕਦੇ ਹਾਂ। ਕਈ ਥਾਂ ਤੇ ਅੜਿੱਕੇ ਆ ਜਾਂਦੇ ਆ, ਕਈ ਥਾਂ ਤੇ ਤੁਹਾਡਾ ਸਮੂਥ। ਹੁਣ 20 20 20 25 25 ਦਿਨਾਂ 'ਚ ਵੀ ਵੀਜ਼ੇ ਆਏ ਆ, 30 30 35 35 ਦਿਨਾਂ 'ਚ ਵੀ ਪਰਮਿਟ ਆਏ ਆ, ਠੀਕ ਹੈ। ਇਹ ਚੀਜ਼ਾਂ ਸਾਡੇ ਲਈ ਤਾਂ ਸਾਰੇ ਮਾਲੀ ਲਈ ਤਾਂ ਸਾਰੀ ਚੀਜ਼ਾਂ ਬਰਾਬਰ ਹੀ ਹੁੰਦੀਆਂ ਨੇ। ਉਹ ਉਹਨਾਂ ਵਿੱਚੋਂ ਕਿਹੜੇ ਜਲਦੀ ਔਖੜ ਆ ਜਾਂਦੇ ਆ, ਬਾਹਰ ਉੱਗ ਜਾਂਦੇ ਆ, ਤੇ ਉਹ ਆ ਕੇ ਕਿੰਨੀ ਛੇਤੀ ਸਾਨੂੰ ਫਲ ਫੁੱਲ ਕਰਦੇ ਆ। ਹੁਣ ਮੈਂ ਇੱਥੇ ਹੀ ਕਈ ਕਹਿੰਦਾ, ਮੈਂ ਬਾਂਸ ਵੀ ਤਾਂ ਦੇਖੋ 5 ਸਾਲ ਪਾਣੀ ਲੈ ਲੈ ਕੇ ਇੱਕਦਮ ਹੀ ਵੱਧਦਾ, ਠੀਕ ਹੈ। ਤੇ ਕਈ ਵਾਰੀ ਇਹ ਚੀਜ਼ਾਂ ਨੂੰ ਟਾਈਮ ਵੀ ਲੱਗਦਾ ਤੇ ਕਈ ਬਹੁਤ ਛੇਤੀ ਹੋ ਜਾਂਦੀਆਂ। ਤੁਹਾਡੇ ਮੁਕੱਦਰ ਤੇ ਸਾਡੀ ਮਿਹਨਤ ਦੋਨੇ ਇਕੱਠੀਆਂ ਕੰਮ ਕਰਦੀਆਂ। ਜਦੋਂ ਰਿਜ਼ਲਟ ਆ ਜਾਂਦਾ ਉਦੋਂ ਤੁਹਾਨੂੰ ਵੀ ਖੁਸ਼ੀ ਹੁੰਦੀ ਹੈ ਤੇ ਸਾਨੂੰ ਵੀ। ਤੇ ਉਸ ਤੋਂ ਬਾਅਦ ਵੀਜ਼ੇ ਲਈ ਕਿਵੇਂ ਤੁਹਾਨੂੰ ਲੱਗਿਆ ਕਿ ਵੀ ਸਾਰਾ ਪ੍ਰੋਸੈਸ ਦੇ ਵਿੱਚ ਤੁਹਾਡੇ ਨਾਲ ਕਿੱਦਾਂ ਅਸੀਂ ਰਹੇ, ਕਿੱਦਾਂ ਦੀ ਸਰਵਿਸ ਲੱਗੀ, ਉਹ ਚੀਜ਼ ਦੱਸੋ।
ਹਾਂਜੀ ਭਾਜੀ। ਭਾਜੀ ਵਰਕ ਪਰਮਿਟ, ਪਹਿਲਾਂ ਵਰਕ ਪਰਮਿਟ ਆਇਆ, ਉਹ ਤੋਂ 10 ਦਿਨ ਬਾਅਦ ਤੁਸੀਂ ਸਬਮਿਸ਼ਨ ਕਰਾਤੀ ਸਾਡੀ, 2 ਦਸੰਬਰ ਨੂੰ ਤੁਸੀਂ ਸਬਮਿਸ਼ਨ ਕਰਾਤੀ ਸੀਗੀ।
ਜੀ
ਅਤੇ ਬਸ ਫਿਰ ਉਸ ਤੋਂ ਬਾਅਦ ਸਾਨੂੰ ਯਕੀਨ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਆ ਹੀ ਜਾਣਾ ਹੈ।
ਜੀ।
ਆਪਾਂ ਬਸ ਵੇਟ ਕੀਤਾ ਔਰ ਤੁਹਾਡੇ ਸਾਹਮਣੇ ਆ।
ਜਦੋਂ ਸਬਮਿਸ਼ਨ ਕਰਾਉਣ ਗਏ ਉਦੋਂ ਮੈਂ ਨਾਲ ਸੀ, ਕਿੱਦਾਂ ਲੱਗਿਆ ਉਦੋਂ ਜਦੋਂ ਮੈਂ ਕਿਉਂਕਿ ਇੱਕ ਜਦੋਂ ਕੋਈ ਵੀ ਹੁੰਦਾ ਆਫਿਸ ਦੇ ਵਿੱਚ ਬੈਠਾ, ਅਗਲਾ ਕਹਿੰਦਾ ਠੀਕ ਹੈ ਜੀ, ਜਾਓ ਜੀ, ਜਾਇਓ, ਸਬਮਿਸ਼ਨ ਕਰਾਇਓ, ਤੇ ਤੁਸੀਂ ਉੱਥੇ ਮੈਨੂੰ ਦੇਖਿਆ ਕਿ ਨਾਲ ਇੱਦਾਂ ਫੀਲ ਨਹੀਂ ਕੌਨਫੀਡੈਂਸ ਜਿਹਾ ਜਿਵੇਂ ਆਉਂਦਾ ਕਿ ਵੀ ਹਾਂ ਨਾਲ ਖੜੇ ਆ?
ਹਾਂਜੀ, ਤੁਸੀਂ ਨਾਲ ਹੀ। ਹਾਂਜੀ। ਨਹੀਂ ਭਾਜੀ, ਆਪਾਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਵੀ ਜਾਂਦੇ ਹਾਂ, ਸਾਨੂੰ ਕੋਈ ਆਪਣਾ ਹੋਵੇ ਤਾਂ ਸਾਨੂੰ ਇਹ ਹੁੰਦਾ ਕਿ ਹਾਂ ਕਿ ਕੋਈ ਆਪਣਾ ਹੈਗਾ ਆ ਉੱਥੇ, ਹੈ ਨਾ, ਕਿ ਸਾਨੂੰ ਵਧੀਆ ਲੱਗਦਾ ਕਿ ਹਾਂ ਵੀ ਅੱਗੇ ਸਾਡਾ ਜੋ ਹੈਗਾ ਕਿ ਸਫ਼ਰ ਵਧੀਆ ਤਾਂ ਨਾ ਹੋਊਗਾ, ਹੈ ਨਾ, ਕਿ ਸਾਨੂੰ ਕੋਈ ਕੋਈ ਤਕਲੀਫ।
ਹੂੰ ਹੂੰ ਹਾਂ, ਦੀਪਕ ਨੇ ਅਟੈਂਡ ਕੀਤਾ, ਮੈਂ ਅਟੈਂਡ ਕੀਤਾ ਅੱਗੇ।
ਹਾਂਜੀ ਹਾਂਜੀ, ਕੋਈ ਤਕਲੀਫ ਨਹੀਂ ਹੋਈ, ਕੁਛ ਨਹੀਂ, ਆਰਾਮ ਨਾਲ ਸਮੂਥਲੀ ਆਪਾਂ ਸਬਮਿਸ਼ਨ ਕਰਾਈ ਔਰ ਫਿਰ ਬਾਹਰ ਆ ਗਏ ਭਾਜੀ।
ਈਵਨ ਇਹ ਮੈਨੂੰ ਕਹਿੰਦਾ ਸੀ, ਕਹਿੰਦਾ ਮੇਰੇ ਬ੍ਰਦਰ ਆਏ ਹੋਏ ਆ, ਥੋੜਾ ਮੇਰਾ ਵੀਜ਼ਾ ਲੇਟ ਹੀ ਆਵੇ। ਪਹਿਲਾ ਬੰਦਾ ਸੀ ਜਿਹਨੇ ਕਿਹਾ ਸੀ ਕਿ ਮੇਰਾ ਵੀਜ਼ਾ ਥੋੜਾ ਲੇਟ ਆਵੇ, ਕਿ ਵੀ ਬਾਹਰੋਂ ਆਇਆ, ਕਾਫੀ ਟਾਈਮ ਬਾਅਦ ਆਇਆ, ਮੈਂ ਉਹਨਾਂ ਟਾਈਮ ਸਪੈਂਡ ਕਰਨਾ ਚਾਹੁੰਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਟਾਈਮ ਲਓ। ਪਰ ਜਦੋਂ ਮੈਂ ਇਹਨੂੰ ਕਿਹਾ, ਇਹਨਾਂ ਨੇ ਪਾਸਪੋਰਟ ਤਾਂ ਮੇਰੇ ਕੋਲ ਅੱਜ ਕਲੈਕਟ ਕਰਦੇ ਆ, ਪੇਮੈਂਟ ਮੇਰੇ ਨੂੰ ਪਹਿਲਾਂ ਦੇ ਜਾਂਦੇ ਆ। ਇਹ ਬੜੀ ਵਧੀਆ ਗੱਲ ਆ ਕਿ ਵਿਸ਼ਵਾਸ ਕਰਨਾ, ਚੀਜ਼ਾਂ ਟਰਸਟ ਕਰਨਾ ਮੇਰੇ ਲਈ ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ ਭਾਜੀ।
ਤੇ ਜਦੋਂ ਇਹ ਟਰਸਟ ਕਰਦੇ ਆ ਤਾਂ ਮੇਰੀ 10 ਗੁਣਾ ਡਿਊਟੀ ਵੱਧ ਜਾਂਦੀ ਆ ਉਹ ਵੀਜ਼ਾ ਕਰਵਾਉਣ ਦੇ ਵਿੱਚ ਤੇ ਪਾਸਪੋਰਟ ਇੱਥੇ ਤੱਕ ਇਹਨਾਂ ਤੱਕ ਪਹੁੰਚਾਉਣ ਦੇ ਵਿੱਚ। ਅੱਜ ਵੀਜ਼ਾ ਲੈ ਕੇ ਕਿੱਦਾਂ ਮਹਿਸੂਸ ਹੋ ਰਿਹਾ?
ਭਾਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਬਹੁਤ ਵਧੀਆ ਫੀਲ ਹੋ ਰਿਹਾ, ਪਰ ਮਤਲਬ ਜੋ ਜੋ ਮੇਰੀ ਭਾਜੀ ਹੋ ਗਈ ਹੈ 32 ਏਜ ਹੋ ਗਈ ਹੈ ਭਾਜੀ।
ਅੱਜ ਏਜ ਕਿੰਨੀ ਹੋ ਗਈ ਤੁਹਾਡੀ? ਤੇ ਹੁਣ ਤੱਕ ਜਿਵੇਂ ਹੁਣ ਲਾ ਲਓ ਵੀ ਸੈਟਲਮੈਂਟ ਦੇ ਅੱਜ ਪਹਿਲੇ ਕਦਮ ਤੇ ਤੁਸੀਂ ਪੈਰ ਰੱਖ ਰਹੇ ਹੋ, ਕਿਉਂਕਿ ਬੰਦਾ ਜਦੋਂ ਨਾ 32 ਸਾਲ ਤੱਕ ਇੱਥੇ ਸੈੱਟ ਹੋਇਆ, ਹੁਣ ਇਹ ਸੋਚਦਾ ਵੀ ਮੈਂ ਅੱਗੇ ਜਾ ਕੇ ਸੈੱਟ ਹੋਣਾ, ਇੱਕ ਮੈਚੁਰਿਟੀ ਵਾਲੀ ਏਜ ਆ ਜਾਂਦੀ ਹੈ।
ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ ਭਾਜੀ।
ਠੀਕ ਹੈ, ਹੁਣ ਕਿੱਦਾਂ ਮਹਿਸੂਸ ਹੋ ਰਿਹਾ ਕਿ ਵੀ ਅੱਜ ਯਾਰ ਮੇਰਾ ਸੈਟਲਮੈਂਟ ਵਾਲੇ ਪਾਸੇ ਧਿਆਨ ਜ਼ਿਆਦਾ, ਕਿਉਂਕਿ ਬੰਦਾ ਜਿਹਨੇ ਬਾਹਰ ਜਾਣ ਦਾ ਸੋਚਿਆ ਹੁੰਦਾ ਉਹ ਨਾ ਇੱਧਰ ਜੋਗਾ ਹੁੰਦਾ ਨਾ ਉੱਧਰ ਜੋਗਾ ਹੁੰਦਾ ਜੀ।
ਇਹ ਤਾਂ ਭਾਜੀ ਬਿਲਕੁਲ ਸਹੀ ਗੱਲ ਹੈ। ਜਦੋਂ ਵੀਜ਼ਾ ਆਇਆ ਭਾਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਕਿੰਨੀ ਖੁਸ਼ੀ ਹੋਈ ਹੈ, ਪਰ ਤੁਹਾਨੂੰ ਪਤਾ ਹੀ ਹੋਣਾ ਕਿ ਹਾਂ ਥੋੜ੍ਹਾ ਜਿਹਾ ਕਿ ਤੁਹਾਨੂੰ ਬਿਆਨ ਨਹੀਂ ਮੈਂ ਕਰ ਸਕਦਾ ਜੋ ਮੈਨੂੰ ਖੁਸ਼ੀ ਅੰਦਰੋਂ ਫੀਲ ਹੋ ਰਹੀ ਹੈ।
ਹਾਂ, ਥੋੜ੍ਹਾ ਜਿਹਾ ਹਰ ਇੱਕ ਬੰਦੇ ਦੀ ਨੇਚਰ ਹੁੰਦੀ ਹੈ, ਕੁਝ ਬੰਦੇ ਨਾ ਬਿਆਨ ਕਰ ਦਿੰਦੇ ਆ, ਕੁਝ ਨਹੀਂ ਕਰ ਦਿੰਦੇ। ਪਰ ਮੈਨੂੰ ਇਹਦੇ ਜਦੋਂ ਵਾਈਬਸ ਆਉਂਦੀਆਂ ਨੇ, ਜਦੋਂ ਆਪਾਂ ਗੱਲ ਕਰਦੇ ਹਾਂ ਵਾਈਬਸ ਆਉਂਦੀਆਂ, ਉਹਦੇ ਵਿੱਚ ਮਹਿਸੂਸ ਹੋ ਰਿਹਾ ਸੀ ਬੜਾ ਖੁਸ਼ ਹੈ, ਬੜਾ ਅੰਦਰੋਂ ਹੈਗਾ, ਪਰ ਇਹ ਅੰਦਰੋਂ ਅੰਦਰ ਦੱਬ ਕੇ ਰਹਿੰਦਾ। ਚਲੋ ਮਹਾਰਾਜ ਮਿਹਰ ਕਰੇ ਅੱਗੇ ਜਾ ਕੇ ਇਹਦੇ ਕਰੋਸ਼ੀਆ ਜਾ ਕੇ ਇਹਦੇ ਆ ਚੀਜ਼ਾਂ ਖੁੱਲਣ, ਹਨਾ।
ਨਹੀਂ, ਮੈਂ ਤਾਂ ਇਹ ਵੀ ਚਾਹੁੰਦਾ ਭਾਜੀ ਅਗਲੀ ਵਾਰ ਜਦੋਂ ਵੀ ਛੁੱਟੀ ਉੱਥੋਂ ਆਊਗੇ ਵਾਪਸ ਤਾਂ ਤੁਹਾਡੇ ਕੋਲ ਦੁਬਾਰਾ ਵਿਜ਼ਿਟ ਕਰੀਏ ਔਰ ਫਿਰ ਦੱਸੀਏ ਕਿ ਸਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ।
ਦੇਖੋ ਜੀ, ਇਹ ਐਕਚੁਅਲੀ ਉਹ ਸਾਡੇ ਲਈ ਨਾ ਸਭ ਤੋਂ ਵੱਡੇ ਦਿਨ ਹੁੰਦੇ ਆ ਜਦੋਂ ਤੁਸੀਂ ਕੋਈ, ਅੱਜ ਮੈਂ ਤੁਹਾਨੂੰ ਇੱਕ ਰੋ ਮਟੀਰੀਅਲ ਭੇਜ ਰਿਹਾ, ਉਹ ਤਿਆਰ ਹੋ ਜਾਣਾ ਉਦੋਂ ਤੱਕ ਤੁਸੀਂ ਉੱਥੋਂ ਦੇ ਨਾ ਸਾਰੀ ਚਪੇੜਾ ਚਪੂੜਾ ਖਾ ਲੈਣੀਆਂ, ਜਿਵੇਂ ਮੈਂ ਕਹਿੰਦਾ ਨਹੀਂ ਹੁੰਦਾ 6 ਮਹੀਨੇ ਧੱਕੇ, 6 ਮਹੀਨੇ 'ਚ ਸੈੱਟ, ਅੱਟੀ ਚੱਟੀ ਖੱਟੀ ਵਾਲਾ ਸਿਸਟਮ ਹੋ ਜਾਣਾ।
ਹਾਂਜੀ ਭਾਜੀ।
ਜਦੋਂ ਤੁਸੀਂ ਉਹਦਾ ਤਿਆਰ ਹੋ ਕੇ ਆਉਣਾ, ਤੁਸੀਂ ਸਾਰੇ ਰੰਗ ਦੇਖ ਕੇ ਆਉਣੇ ਆ, ਉਸ ਤੋਂ ਬਾਅਦ ਜਿਹੜਾ ਤੁਸੀਂ ਪਿਆਰ ਕਰਦੇ ਹੋ ਨਾ, ਉਹ ਬੜੀ ਖੁਸ਼ੀ ਹੁੰਦੀ ਹੈ।
ਫਿਰ ਆਪਾਂ ਮਤਲਬ ਸਾਨੂੰ ਇਹ ਵੀ ਹੈ ਕਿ ਹਾਂ ਆਪਾਂ ਦੱਸੀਏ ਕੁਛ ਬਣੇ ਆ ਤਾਂ ਭਾਈ ਦੇ ਕਰਕੇ ਬਣੇ ਆ। ਫਿਰ ਦੁਬਾਰਾ ਭਾਈ ਨੂੰ ਦੱਸੀਏ ਕਿ ਹਾਂ ਕਿੱਥੇ ਆਪਾਂ ਕਿਸ ਲੈਵਲ ਤੋਂ ਗਏ ਸੀਗੇ ਅਤੇ ਕਿੱਥੇ ਆਪਾਂ ਪਹੁੰਚ ਗਏ ਅੱਜ, ਉਹ ਵੀ ਸਾਨੂੰ ਖੁਸ਼ੀ ਹੋਊਗੀ ਆਪਾਂ ਦੱਸਾਂਗੇ ਤੁਹਾਨੂੰ।
ਮੈਂ ਹੋਰ ਏਜੰਟਾਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਉਹ ਖੁਸ਼ੀ ਹੈ ਨਾ, ਉਹ ਕਦੇ ਇੱਕ ਵਾਰੀ ਲੈ ਕੇ ਜ਼ਰੂਰ ਦੇਖਿਓ। ਜਦੋਂ ਤੁਸੀਂ ਕਿਸੇ ਲਈ ਚੰਗਾ ਕਰਦੇ ਹੋ, ਠੀਕ ਹੈ ਹਰ ਇੱਕ ਬੰਦੇ ਉਹਦਾ ਗੁਣ ਨਹੀਂ ਪਾਉਂਦੇ, ਪਰ ਤੁਸੀਂ ਆਪਣਾ ਕੰਮ ਵਧੀਆ ਕਰੋ, ਠੀਕ ਹੈ, ਕੋਈ ਪਾਵੇ ਨਾ ਪਾਵੇ, ਤੁਸੀਂ ਆਪਣਾ ਕੰਮ ਕਰਕੇ ਛੱਡ ਦਿਓ, ਮਹਾਰਾਜ ਦੇ ਹੱਥ ਆ, ਤੁਹਾਨੂੰ ਉਹਦਾ ਚੀਜ਼ ਦਾ ਰਿਸਪੈਕਟ ਮਿਲਣੀ ਜਾਂ ਤੁਹਾਡੀ ਉਹਦੀ ਪ੍ਰਸ਼ੰਸਾ ਮਿਲਣੀ, ਉਹ ਚੀਜ਼ ਬਾਅਦ ਦੀ ਗੱਲ ਹੈ। ਤੁਸੀਂ ਆਪਣਾ ਕੰਮ ਵਧੀਆ ਤਰੀਕੇ ਨਾਲ ਕਰੋ। ਕਈ ਮੈਨੂੰ ਏਜੰਟ ਕਹਿੰਦੇ ਭਾਜੀ ਕਲਾਇੰਟ ਕਿਸੇ ਦਾ ਨਹੀਂ। ਯਾਰ ਤੁਸੀਂ ਕਲਾਇੰਟ ਦੇ ਹੋ ਕੇ ਕਰਨਾ ਵੀ ਕੀ ਹੈ, ਜਿਹਦੇ ਚੀਜ਼ ਦੇ ਤੁਸੀਂ ਪੈਸੇ ਲਏ ਆ, ਉਹ ਮਿਹਨਤ ਪੂਰੀ ਪੂਰੀ ਡਨ ਕਰਕੇ ਅਗਲੇ ਨੂੰ ਅਗਲੇ ਦੀ ਮੰਜ਼ਿਲ ਤੱਕ ਪਹੁੰਚਾਓ। ਅੱਗੋਂ ਅਗਲੇ ਦੀ ਇੱਛਾ, ਉਹ ਤੁਹਾਨੂੰ ਆ ਕੇ ਉਹ ਚੀਜ਼ ਦੀ ਰਿਸਪੈਕਟ ਦਿੰਦਾ ਜਾਂ ਨਹੀਂ ਦਿੰਦਾ। ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਕੰਮ ਵਧੀਆ ਕਰਿਆ ਕਰੋ। ਤੁਸੀਂ ਕੰਮ ਪੈਸੇ ਲਈ ਕਰਦੇ ਹੋ, ਮੇਰਾ ਕੰਮ ਸੈਟਲਮੈਂਟ ਦਾ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ 7 ਸੀਜ਼ ਨੂੰ ਕਿਸੇ ਦੇ ਨਾਲ ਪੈਸਿਆਂ 'ਚ ਕੰਪੇਅਰ ਨਾ ਕਰਿਆ ਕਰੋ, ਸਰਵਿਸ 'ਚ ਕੰਪੇਅਰ ਕਰਿਆ ਕਰੋ। ਜਦੋਂ ਇਹ ਲਲਿਤ ਉੱਥੇ ਜਾਊਗਾ, ਏਅਰਪੋਰਟ ਪਿਕਅਪ ਮਿਲੂਗੀ, ਕੰਮ ਮਿਲੂਗਾ, TRC ਮਿਲੂਗੀ, ਮੇਰੇ ਲਈ ਤਾਂ ਉਦੋਂ ਜਿੱਤ ਆ, ਅੱਜ ਵੀਜ਼ੇ ਲਈ ਇਹਦੀ ਜਿੱਤ ਆ, ਠੀਕ ਹੈ। ਮੇਰੇ ਲਈ ਉਹ ਹੈ ਕਿ ਮੁੰਡਾ ਵਧੀਆ ਸੈੱਟ ਹੋ ਜਾਵੇ। ਹਰ ਇੱਕ ਸਾਡੀ ਇਹੀ ਕੋਸ਼ਿਸ਼ ਹੁੰਦੀ ਆ, ਤੁਸੀਂ ਵੀ ਸਾਡੇ ਨਾਲ ਜੁੜੇ ਰਹੋ। ਜਿਹੜਾ ਬੰਦੇ ਆਲਰੇਡੀ ਸੈਟਲ ਹੋਣਾ ਚਾਹੁੰਦੇ ਆ ਜਾਂ ਯੂਰਪ ਦੇ ਵਿੱਚ ਕਿਸੇ ਵੀ ਕੰਟਰੀ 'ਚ ਜਾਣਾ ਚਾਹੁੰਦੇ ਆ, ਉਹ ਇੱਕ ਵਾਰੀ 7 ਸੀਜ਼ ਨਾਲ ਜ਼ਰੂਰ ਸੰਪਰਕ ਕਰੋ ਵਧੀਆ ਗਾਈਡੈਂਸ ਲਈ। ਵੀਜ਼ਾ ਤੁਹਾਡੇ ਮੁਕੱਦਰ, ਸਾਡੀ ਮਿਹਨਤ, ਲੈ ਹੀ ਆਵਾਂਗੇ, ਮਿਹਨਤ ਕਰਾਂਗੇ, ਮਹਾਰਾਜ ਆਪਾਂ ਨੂੰ ਮੋੜਨ ਨਹੀਂ ਦਿੰਦਾ। ਪਰ ਇੱਕ ਪੋਜ਼ਿਟਿਵਿਟੀ ਦੇ ਨਾਲ ਜ਼ਰੂਰ ਆਇਓ, ਇੱਕ ਪੋਜ਼ਿਟਿਵ ਵਾਈਬਸ ਨਾਲ ਜ਼ਰੂਰ ਆਇਓ, ਮਾਈਂਡ ਦੇ ਵਿੱਚ ਇਹ ਜ਼ਰੂਰ ਲੈ ਕੇ ਆਇਓ ਕਿ ਮੈਂ ਇੱਥੋਂ ਵੀਜ਼ਾ ਲੈ ਕੇ ਜਾਣਾ।
ਹਾਂਜੀ ਭਾਜੀ।
ਜੋ ਲਲਿਤ ਦਾ ਕਨਕਲੂਜਨ ਦਾ ਗੱਲ ਦਾ ਨਿਕਲਦਾ ਕਿ ਇਹਨੇ ਸੋਚਿਆ ਸੀ ਮੈਨੂੰ ਵੀਜ਼ਾ ਇੱਥੋਂ ਮਿਲੂਗਾ ਤੇ ਇਹਨੂੰ ਮਿਲਿਆ।
ਠੀਕ ਹੈ। ਉਹਦੇ ਨਾਲ ਕੀ ਹੁੰਦਾ, ਮੰਨ ਲਓ ਲਲਿਤ ਦਾ ਮੇਰੇ ਨਾਲ ਪਿਆਰ ਪੈ ਗਿਆ, ਆ ਗਿਆ ਮੇਰੇ ਕੋਲ, ਇਹਨੇ ਮੈਨੂੰ ਵੱਡਾ ਭਰਾ ਮੰਨਿਆ ਤੇ ਸਾਰੀ ਗਾਈਡੈਂਸ ਮੇਰੇ ਤੋਂ ਲੈਂਦਾ ਰਿਹਾ। ਉਦੋਂ ਨਾ ਇਹ ਹੁੰਦਾ ਕਿ ਜਿਵੇਂ ਜਿਵੇਂ ਮੈਨੂੰ ਪੁੱਛੀ ਜਾਂਦਾ, ਕਰੀ ਜਾਂਦਾ, ਡਨ ਹੋਈ ਜਾਂਦਾ, ਵੀਜ਼ਾ ਲੱਗੀ ਜਾਂਦਾ। ਹੁਣ ਮੇਰੀ ਡਿਊਟੀ ਉੱਥੇ ਬਹੁਤ ਵਧੀਆ ਵਾ ਕਿ ਇਹਨੇ ਮੇਰੀ ਹੁਣ ਮੈਂ ਇਹਦੀ ਉਂਗਲ ਫੜੀ ਹੈ, ਮੈਂ ਇਹਦੀ ਉਂਗਲ ਅੱਧ ਵਿਚਾਲੇ ਛੱਡ ਨਹੀਂ ਸਕਦਾ। ਕਿਉਂ? ਇਹਨੇ ਫੜਾਈ ਬੜੇ ਇੱਜ਼ਤ ਨਾਲ, ਪਿਆਰ ਨਾਲ, ਤੇ ਇਹਦੇ ਮਨ ਦੇ ਵਿੱਚ ਇੱਕ ਪੋਜ਼ਿਟਿਵ ਸੀਗਾ ਕਿ ਮੈਂ ਇੱਥੋਂ ਵੀਜ਼ਾ ਲੈ ਕੇ ਜਾਣਾ।
ਭਾਜੀ ਇੱਕ ਗੱਲ, ਇੱਕ ਮਿੰਟ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਤੁਹਾਨੂੰ।
ਹਾਂਜੀ, ਹੂੰ
ਜੋ ਤੁਸੀਂ ਸੋਚੋਗੇ ਹੋਣਾ ਹੁੰਦਾ ਦਾ ਹੀ ਹੈ। ਜੇ ਤੁਸੀਂ ਨੈਗੇਟਿਵ ਸੋਚੋਗੇ ਤਾਂ ਤੁਹਾਡੇ ਨਾਲ ਨੈਗੇਟਿਵ ਹੀ ਹੋਊਗਾ।
ਹੂੰ
ਜੇ ਪੋਜ਼ੀਟਿਵ ਸੋਚੋਗੇ, ਜੋ ਜਿੱਦਾਂ ਤੁਸੀਂ ਆਪ ਕਹਿੰਦੇ ਆ ਕਿ ਫਾਈਲ ਤੁਹਾਡੀ ਜਿੱਥੇ ਜਾਂਦੀ ਹੈ ਤੁਹਾਡੀ ਵਾਈਫਸ ਨਾਲ ਲੈ ਕੇ ਜਾਂਦੀ ਹੈ।
ਬਿਲਕੁਲ ਆਹੀ ਕਹਿਣ ਲੱਗਿਆ ਸੀ ਮੈਂ।
ਹਾਂਜੀ, ਤੇ ਉਹੀ ਗੱਲ ਹੁੰਦੀ ਹੈ ਕਿ ਤੁਹਾਡੀ ਵਾਈਫਸ ਮਿਲਦੀਆਂ ਕਿ ਹਾਂ, ਜੇ ਤੁਸੀਂ ਨੈਗੇਟਿਵ ਸੋਚੋਗੇ ਤੁਹਾਡੀ ਫਾਈਲ ਨਾਲ ਵੀ ਨੈਗੇਟਿਵ ਹੋਈ ਜਾਂਦੀ ਹੋਈ ਹੈ।
ਨੈਗੇਟਿਵਿਟੀ ਜਾਂਦੀ ਹੈ, ਬਿਲਕੁਲ ਜਾਂਦੀ ਹੈ। ਇਹ ਪ੍ਰਮਾਤਮਾ ਹੈ, ਜੋ ਤੁਸੀਂ ਗਿਵ ਐਂਡ ਟੇਕ ਹੈ, ਜੋ ਪ੍ਰਮਾਤਮਾ ਨੂੰ ਆਪਾਂ ਦਿੰਨੇ ਆ ਉਹੀ ਆਪਾਂ ਨੂੰ ਵਾਪਸ ਆਉਂਦਾ। ਜਦੋਂ ਆਪਾਂ ਉਹਨੂੰ ਪੋਜ਼ਿਟਿਵਿਟੀ ਨਾਲ ਦਿੰਨੇ ਆ ਤੇ ਉਹ ਆਪਾਂ ਨੂੰ ਪੋਜ਼ਿਟਿਵ ਵਾਈਬਸ ਦਿੰਦਾ। ਉਹ ਜਿੱਥੇ ਹੁਣ ਮੈਂ ਤਾਂ ਮੇਰੇ ਨਾਲ ਇਹਦੇ ਨਾਲ ਪਿਆਰ ਪੈ ਗਿਆ, ਪਰ ਜਿੱਥੇ ਜਿੱਥੇ ਇਹਦੀ ਫਾਈਲ ਗਈ ਉੱਥੇ ਤਾਂ ਇਹਦੀ ਵਾਈਬਸ ਨਾਲ ਗਈ ਹੈ ਨਾ। ਉਹ ਵਾਈਬਸ ਕਿੱਦਾਂ ਗਈਆਂ? ਪਰਮਾਤਮਾ ਵੱਲੋਂ ਇਹਨੇ ਅਰਦਾਸ ਕੀਤੀ, ਉਹ ਜਿੱਥੇ ਜਿੱਥੇ ਗਿਆ ਉਹਦੇ ਮਨ 'ਚ ਮਿਹਰ ਪਈ, ਉਹ ਕੱਢੀ ਗਿਆ ਫਾਈਲ। ਸੋ ਸਾਨੂੰ ਵੀ ਖੁਸ਼ੀ ਹੁੰਦੀ ਹੈ ਪੋਜ਼ਿਟਿਵ ਕਲਾਇੰਟਸ ਨੂੰ ਮਿਲ ਕੇ। ਮੈਂ ਕਹਿੰਦਾ ਜੇ ਤੁਸੀਂ 7 ਸੀ ਜਾਣਾ, ਪੂਰੇ ਪੋਜ਼ਿਟਿਵ ਹੋ ਕੇ ਆਇਆ ਕਰੋ। ਜਦੋਂ ਵੀ ਕੇਸ ਅਪਲਾਈ ਕਰਨਾ ਪੋਜ਼ਿਟਿਵ ਹੋ ਕੇ ਆਇਓ। ਜਦੋਂ ਤੁਸੀਂ ਇੱਕ ਵਾਰੀ ਆਏ ਹੋ, ਤੁਸੀਂ ਕਿਤੇ ਨੈਗੇਟਿਵਿਟੀ ਆ, ਤੁਸੀਂ ਇੱਕ ਵਾਰੀ ਕਾਉਂਸਲਿੰਗ ਲੈ ਕੇ ਵਾਪਸ ਚੱਲ ਜਾਓ। ਪਰ ਜਦੋਂ ਤੁਸੀਂ ਪੋਜ਼ਿਟਿਵ ਹੋ ਕੇ ਆਓਗੇ, ਮੈਨੂੰ ਬੜੀ ਖੁਸ਼ੀ ਹੋਊਗੀ ਕਿ ਮੈਂ ਬੰਦੇ ਦਾ ਕਰਨਾ, ਮੈਨੂੰ ਇੱਥੇ ਕੋਈ ਕਾਹਲੀ ਨਹੀਂ ਹੈਗਾ, ਤੁਸੀਂ ਅੱਜ ਆਏ ਹੋ ਅੱਜ ਹੀ ਅਪਲਾਈ ਕਰੋ। ਮੇਰੇ ਮਨ ਦੇ ਵਿੱਚ ਇਹ ਕਦੇ ਵੀ ਨਹੀਂ ਹੋਊਗਾ। ਤੇ ਨਾਲੇ 7 ਸੀ ਚੋਂ ਕਦੇ ਤੁਹਾਨੂੰ ਬੈਕ ਕਾਲ ਨਹੀਂ ਕੀਤੀ ਜਾਂਦੀ ਜੀ, ਤੁਸੀਂ ਕੀ ਸੋਚਿਆ ਜੀ, ਕੀ ਬਣਿਆ ਜੀ, ਕੀ ਨਹੀਂ। ਅਸੀਂ ਕਦੇ ਬੈਕ ਕਾਲ ਨਹੀਂ ਕਰਦੇ, ਕਿਉਂਕਿ ਕੰਮ ਤੇ ਮਿਹਨਤ ਸਾਡਾ ਕੰਮ ਆ। ਤੁਹਾਡਾ ਫਿਊਚਰ ਤੁਹਾਡੇ ਹੱਥ ਆ, ਤੁਸੀਂ ਸੋਚ ਕੇ ਅਪਲਾਈ ਕਰੋ, ਤੁਸੀਂ ਪਰਖ ਕੇ ਅਪਲਾਈ ਕਰੋ, ਤਾਂ ਕਿ ਕਿਉਂਕਿ ਵੀਜ਼ੇ ਤਾਂ ਕੋਈ ਵੀ ਲਵਾ ਸਕਦਾ। ਹੁਣ ਵੀ ਅਸੀਂ ਗੱਲ ਕਰ ਰਹੇ ਸੀ, ਵੀਜ਼ੇ ਕੋਈ ਵੀ ਲਵਾ ਸਕਦਾ, ਪਰ ਸਰਵਿਸ, ਕੰਮ, ਸੈਟਲਮੈਂਟ, ਇੱਕ ਵਧੀਆ ਗਾਈਡੈਂਸ, ਉਹਦੇ ਲਈ ਤੁਹਾਨੂੰ ਵਧੀਆ ਕੰਸਲਟੈਂਟ ਚੂਜ਼ ਕਰਨ ਦੀ ਲੋੜ ਹੈ।
ਹਾਂਜੀ ਹਾਂਜੀ। ਭਾਜੀ ਇੱਕ ਗੱਲ ਹੋਰ, ਆਪਾਂ ਦੇਖਦੇ ਤੁਹਾਡੀ ਵੀਡੀਓ ਦੇਖੀਆਂ ਹੋਈਆਂ ਕਿ ਜਦੋਂ ਬਾਹਰ ਚਲ ਜਾਂਦੇ ਆ ਤੁਸੀਂ ਕਿੱਦਾਂ ਮਤਲਬ ਸਾਰੀ ਅਕੋਮੋਡੇਸ਼ਨ ਦੀ ਵੀਡੀਓ ਡਾਲਦੇ ਆ ਸਾਰਾ ਕੁਝ, ਉਹ ਵੀ ਭਾਜੀ ਬਹੁਤ ਅਸਰ ਪੈਂਦਾ ਸਾਡੇ ਕਿ ਹਾਂ ਕਿ ਸਾਨੂੰ ਪਤਾ ਕਿ ਅੱਗੇ ਜਾ ਕੇ ਸਾਨੂੰ ਸਾਂਭਣ ਵਾਲੇ, ਹਾਂਜੀ, ਮਿਲਣਾ ਕੀ ਹੈ ਸਾਨੂੰ, ਅਕੋਮੋਡੇਸ਼ਨ ਕਿੱਦਾਂ ਦੀ ਮਿਲੂਗੀ, ਸਾਰਾ ਕਿੱਦਾਂ ਦਾ ਪ੍ਰੋਵਾਈਡ ਹੋਊਗਾ।
ਮਿਲਣਾ ਕੀ ਹੈ? ਹਾਂ, ਮਿਲਣਾ ਕੀ ਹੈ।
ਸੋ ਤਾਂ ਕਰਕੇ ਭਾਜੀ।
ਇਹ ਗੱਲ ਬਿਲਕੁਲ ਸਹੀ ਹੈ ਕਿ ਜਦੋਂ ਤੁਸੀਂ ਜਦੋਂ ਜਾਣਾ, ਕਈ ਬੱਚਿਆਂ ਦੀ ਮੈਂ ਹੋਰ ਵੀ ਕਹਿਣਾ ਚਾਹੁੰਦਾ, ਕਈ ਬੱਚੇ ਨਾ ਜਾ ਕੇ ਪਾਉਂਦੇ ਨਹੀਂ। ਅਸੀਂ ਉਹਨਾਂ ਨੂੰ ਕਹਿੰਦੇ ਆ, ਕਹਿੰਦਾ ਜੀ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਕਿਤੇ ਹੋਰ ਦੱਸਿਆ ਹੋਇਆ ਜੀ, ਅਸੀਂ ਕਿਤੇ ਹੋਰ ਗਏ ਹਾਂ। ਇੱਦਾਂ ਨਾ ਕਰਿਆ ਕਰੋ। ਸਾਡੀ ਲਈ ਆਹੀ ਹੁਣ ਲਲਿਤ ਹੀ ਹੈ, ਇਹੀ ਮੇਰੇ ਲਈ ਸ਼ਾਹਰੁਖ ਖਾਨ ਆ, ਇਹੀ ਸਲਮਾਨ ਖਾਨ ਆ। ਕਿਉਂ ਮੈਂ ਇਹਨਾਂ ਨੂੰ ਉਹਨਾਂ ਨੂੰ ਐਡ ਲਈ ਪੈਸੇ ਕਿਉਂ ਦੇਵਾਂ? ਜਿਨ੍ਹਾਂ ਦਾ ਮੈਂ ਕੰਮ ਕੀਤਾ ਉਹ ਮੇਰੇ ਬੋਲਣ ਕਿ ਹਾਂਜੀ ਅਸੀਂ ਇਹਨਾਂ ਦੇ ਥਰੂ ਆਏ ਆ, ਕੰਮ ਕਰਵਾਇਆ ਤੇ ਵਧੀਆ ਮਿਲਿਆ।
ਅਸੀਂ ਕਈ ਕਲਾਇੰਟ ਨਹੀਂ ਰਿਵਿਊ ਭੇਜਦੇ ਸਾਨੂੰ, ਉਹ ਸਿਰਫ ਐਸੇ ਗੱਲ ਕਰਕੇ ਉਹ ਫੋਨਾਂ ਤੇ ਕਹੀ ਜਾਣਗੇ ਭਾਜੀ ਬਹੁਤ ਸ਼ੁਕਰ ਆ, ਬਹੁਤ ਸ਼ੁਕਰ ਆ। ਕੁਛ ਹੁੰਦੇ ਆ ਜਿਹੜੇ ਰਿਵਿਊ ਭੇਜਦੇ ਆ, ਕਈ ਕਹਿੰਦੇ ਵੀ ਭਾਜੀ ਸਾਡੇ ਤੋਂ ਬਣਦੀ ਨਹੀਂ। ਸਭ ਕੁਝ ਹੁੰਦਾ, ਥੋੜੀ ਮਿਹਨਤ ਕਰਨੀ ਪੈਂਦੀ ਆ ਬਾਹਰਲੀ ਕੰਟਰੀ 'ਚ ਸੈਟਲ ਹੋਣਾ, ਤੇ ਉਹਨੂੰ ਨਾ ਭੁੱਲਿਆ ਕਰੋ ਜਿਹਦੇ ਥਰੂ ਗਏ ਹੋ, ਕਿਉਂਕਿ ਉਹਨੇ ਉਂਗਲ ਇੱਥੋਂ ਵੀਜ਼ੇ ਕਰਾਉਣੇ ਬਹੁਤ ਔਖੇ ਆ। ਉਸ ਤੋਂ ਬਾਅਦ ਤੁਹਾਨੂੰ ਰਸਤਾ ਦਿਖਾਉਣਾ, ਗਾਈਡੈਂਸ ਦੇਣਾ ਬਹੁਤ ਔਖਾ ਹੈ। ਅਸੀਂ ਕਈ ਚੀਜ਼ਾਂ ਨੂੰ ਸੈਕਰੀਫਾਈਸ ਕਰਕੇ ਤੁਹਾਨੂੰ ਫੜਾਉਂਦੇ ਆ, ਉਹ ਚੀਜ਼ਾਂ ਦਿਖਾਉਂਦੇ ਆ, ਤੇ ਉਹਦੀ ਇੱਜ਼ਤ ਜ਼ਰੂਰ ਕਰਿਆ ਕਰੋ। ਧੰਨਵਾਦ। ਬਾਕੀ ਜੇ ਕਿਸੇ ਨੂੰ ਕੁਝ ਕਹਿਣਾ ਹੋਵੇ ਤੁਸੀਂ 7 Seas ਬਾਰੇ।
ਭਾਈ ਮੈਂ ਤਾਂ ਇੱਕ ਹੀ ਗੱਲ ਕਹਿਣਾ ਕਿ ਭਾਈ ਨੂੰ ਇੱਕ ਵਾਰ ਪੱਕਾ ਮਿਲੋ ਆਫਿਸ ਆ ਕੇ, ਤੁਹਾਡਾ ਕੰਮ ਪੱਕਾ ਹੋਊਗਾ।
ਧੰਨਵਾਦ ਜੀ। ਛਾ ਗਿਆ ਵੀ Lalit, thank you.
Thank you, thank you ਜੀ।
ਤਰ ਤਰ ਭੁੱਲੋ ਤੁਸੀਂ।